ਆਹ ਸੜਕ ਦੇ ਵਿੱਚ ਪੀਲੀਆਂ ਪੱਟੀਆਂ ਕਿਉਂ ਬਣਾਈਆਂ ਹੁੰਦੀਆਂ, ਇਸ ਬਾਰੇ ਜਾਣਕਾਰੀ ਮੰਗੀ ਤਾਂ ਇੱਕ ਭਰਾ ਕਹਿੰਦਾ ਕਿ ਪੀਲੀ ਪੱਟੀ ਸਿਰਫ ਮਹਿਕਮੇ ਵਾਲਿਆਂ ਵਾਸਤੇ ਹੁੰਦੀ ਆ, ਲੋਕਾਂ ਵਾਸਤੇ ਨਹੀਂ। ਲੋਕਾਂ ਦੀਆਂ ਗੱਡੀਆਂ ਸਲੋ ਹੋਣ ਵਾਸਤੇ ਹੁੰਦੀਆਂ, ਲੇਕਿਨ ਲੋਕ ਸਲੋ ਨਹੀਂ ਹੁੰਦੇ। ਇਹ ਮਹਿਕਮੇ ਵਾਲਿਆਂ ਵਾਸਤੇ ਆ। ਮਹਿਕਮੇ ਵਾਲੇ ਵੇਖ ਲੈਂਦੇ ਆ ਕਿ ਅੱਗੇ ਖੱਡੇ ਪਏ ਆ, ਦੁਬਾਰਾ ਨਹੀਂ ਆਉਣਾ, ਪੀਲੀ ਪੱਟੀ ਹੈਗੀ ਆ, ਮੁੜ ਜਾਓ। ਕਹਿੰਦਾ ਮਹਿਕਮੇ ਦੁਬਾਰਾ ਧਿਆਨ ਨਹੀਂ ਦਿੰਦੇ, ਪੀਲੀ ਪੱਟੀ ਉਹਨਾਂ ਵਾਸਤੇ ਆ ਕਿ ਜਿਨ੍ਹਾਂ ਨੇ ਰੋਡ ਬਣਾਈ ਹੋਈ ਆ ਔਰ ਉੱਥੋਂ ਤੱਕ ਸੀਮਤ ਰਹਿੰਦੇ ਆ ਕਿ ਸਾਡੇ ਰੋਡ ਵਿੱਚ ਦੁਬਾਰਾ ਨਾ ਸਾਨੂੰ ਆਉਣਾ ਪੈ ਜਾਏ, ਅੱਗੇ ਨਾ ਲੰਘਣਾ ਪੈ ਜਾਏ, ਅੱਗੇ ਖੱਡਾ ਪਿਆ, ਕੀ ਹੋਇਆ। ਕਿਉਂਕਿ ਕਈ ਵਾਰ ਤੁਸੀਂ ਕਿਸੇ ਗਲੀ ਮੁਹੱਲੇ ਜਾਂ ਚੌਂਕ ਵਿੱਚ ਜਾਂਦੇ ਹੋ ਤਾਂ ਲਿੰਕ ਰੋਡਾਂ ਦੇ ਉੱਤੇ ਪੱਟੀਆਂ ਬਣੀਆਂ ਰਹਿ ਜਾਂਦੀਆਂ। ਇਹ ਬਣੀਆਂ ਹੁੰਦੀਆਂ, ਰੋਡ ਸਾਰਾ ਟੁੱਟਾ ਹੁੰਦਾ। ਵਾਕਈ ਇਸ ਤਰ੍ਹਾਂ ਦੀ ਗੱਲ ਹੈ। ਬਹੁਤ ਦਿਮਾਗ ਲਗਾਉਂਦੇ ਆ ਲੋਕ, ਬਹੁਤ ਸਾਰੇ ਹਾਜ਼ਰ ਜਵਾਬ ਲੋਕ ਨੇ। ਔਰ ਕਈ ਵਾਰ ਤਾਂ ਇਹੀ ਇੰਡੀਕੇਸ਼ਨ ਜਿਹੜੇ ਆ ਵੇਖ ਕੇ ਅਸੀਂ ਚੱਲ ਪੈਂਦੇ ਆ ਕਿ ਨਹੀਂ, ਸੜਕ ਪੱਧਰੀ ਆ। ਅੱਗੇ ਜਾ ਕੇ ਜਦੋਂ ਵੇਖੀਦਾ, ਕਿਉਂਕਿ ਚੁਰਾਹੇ ਤੇ ਗੱਡੀਆਂ ਸਲੋ ਹੁੰਦੀਆਂ, ਤਾਂ ਚੁਰਾਹੇ ਉੱਤੇ ਸਲੋ ਹੋਣ ਕਰਕੇ ਸੜਕ ਨਹੀਂ ਟੁੱਟਦੀ। ਉਹ ਜਦੋਂ ਅਸੀਂ ਟਰਨ ਕਰੀਦਾ ਲਿੰਕ ਰੋਡ ਦੇ ਉੱਤੇ, ਤਾਂ ਅੱਗੇ ਜਾ ਕੇ ਫਿਰ ਬੰਦਾ ਮੁਸੀਬਤ 'ਚ ਪੈ ਜਾਂਦਾ ਕਿ ਯਾਰ ਕਿੱਧਰ ਪੈ ਗਏ ਆ, ਪਿੱਛੋਂ ਤਾਂ ਰੋਡ ਚੰਗਾ ਭਲਾ ਸੀ। ਇਸ ਤਰ੍ਹਾਂ ਕਿਹਨਾਂ ਨਾਲ ਹੋਇਆ? ਕਈ ਵਾਰ ਕਈ ਭਰਾਵਾਂ ਨਾਲ ਹੋਇਆ ਹੋਵੇਗਾ, ਜਿਹਨਾਂ ਨਾਲ ਨਹੀਂ ਹੋਇਆ ਉਹ ਤਾਂ ਕਮੈਂਟ ਨਾ ਕਰਿਓ, ਪਰ ਜਿਹਨਾਂ ਨਾਲ ਹੋਇਆ ਉਹ ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਵਾਰ ਅਸੀਂ ਕਿਸੇ ਰੋਡ ਨੂੰ ਟਰਨ ਕਰਦੇ ਆ ਤਾਂ ਪੀਲੀਆਂ ਪੱਟੀਆਂ ਦੇ ਇੰਡੀਕੇਸ਼ਨ ਬਣੇ ਹੁੰਦੇ ਆ, ਹੋਰਡਿੰਗਾਂ ਵੀ ਲੱਗੀਆਂ ਹੁੰਦੀਆਂ, ਔਰ ਜਦੋਂ ਅਸੀਂ ਨਿਕਲ ਪੈਂਦੇ ਆ ਤਾਂ ਅੱਗੇ ਜਾ ਕੇ ਵੇਖਦੇ ਆ ਸਾਰੀ ਸੜਕ ਟੁੱਟੀ ਹੁੰਦੀ ਆ। ਹੁਣ ਅਸੀਂ ਸੜਕ ਦੇ ਇੰਡੀਕੇਸ਼ਨਾਂ ਤੋਂ ਵੀ ਤੁਹਾਨੂੰ ਹਾਲਾਤ ਵਿਖਾਵਾਂ ਕਰਾਂਗੇ, ਲੇਕਿਨ ਆਹ ਭਰਾ ਨੇ ਜਾਣਕਾਰੀ ਬਹੁਤ ਵਧੀਆ ਦਿੱਤੀ। ਸਿਰਫ ਮਹਿਕਮਾ ਇੱਥੋਂ ਤੱਕ ਵੇਖਣ ਆਉਂਦਾ ਕਿ ਸਾਡੀਆਂ ਪੀਲੀਆਂ ਪੱਟੀਆਂ ਲੱਗੀਆਂ ਹੋਈਆਂ ਨੇ ਔਰ ਆਹ ਨਿਸ਼ਾਨ ਲੱਗੇ ਹੋਏ ਆ, ਔਰ ਇਹਨਾਂ ਨਿਸ਼ਾਨਾਂ ਕਰਕੇ ਬਸ ਇੱਥੋਂ ਹੀ ਵੇਖ ਕੇ ਮੁੜ ਜਾਣਾ ਕਿ ਨਹੀਂ, ਸੜਕ ਠੀਕ ਠਾਕ ਆ, ਅੱਗੇ ਨਹੀਂ ਜਾਣਾ, ਅੱਗੇ ਖੱਡੇ ਕਿੰਨੇ ਪੈ ਗਏ ਆ, ਕਿੰਨੀ ਸੜਕ ਟੁੱਟੀ ਆ। ਔਰ ਤੁਹਾਨੂੰ ਕਿਹੜੀ ਕਿਹੜੀ ਜਾਣਕਾਰੀ ਆ, ਤੁਹਾਡੇ ਨਾਲ ਕਿਵੇਂ ਇਹੋ ਜਿਹੇ ਵਾਕਿਏ ਜਿਹੜੇ ਆ ਉਹ ਵਰਤੇ ਆ, ਕਿਹੋ ਜਿਹੇ ਹਾਲਾਤਾਂ ਦੇ ਵਿੱਚੋਂ ਤੁਸੀਂ ਗੁਜ਼ਰੇ ਹੋ, ਕਿਵੇਂ ਜਿਹੀਆਂ ਸੜਕਾਂ ਤੁਹਾਨੂੰ ਮਿਲਦੀਆਂ ਨੇ, ਜੇ ਤੁਸੀਂ ਅਚਨਚੇਤ ਕਿਸੇ ਅਣਜਾਣ ਰਸਤੇ ਤੇ ਚਲੇ ਜਾਂਦੇ ਹੋ ਫਿਰ ਕਿਹੋ ਜਿਹੇ ਹਾਲਾਤ ਮਿਲਦੇ ਆ, ਔਰ ਇਹ ਖਬਰ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।